ਇੱਕ ਸੀਐਮ ਵਿੰਡੋ ਬਣਾ ਰਹੇ ਹਾਂ, ਹਰ ਡੀਸੀ ਦੇ ਦਫ਼ਤਰ 'ਚ ਇੱਕ ਇੱਕ ਮੁੱਖ ਮੰਤਰੀ ਦਾ ਦਫ਼ਤਰ ਵੀ ਹੋਊਗਾ, ਉੱਥੇ ਅਫਸਰ ਬੈਠਣਗੇ, ਜਿਹੜੇ ਜਿਹੜੇ ਕੰਮ ਉਹਨਾਂ ਦੇ ਆਉਣਗੇ ਉਹ ਸ਼ਾਮ ਤੱਕ ਮੇਰੇ ਕੋਲੇ ਹੋਣਗੇ। ਅਗਲੇ ਦਿਨ ਮੁੱਖ ਮੰਤਰੀ ਦਫ਼ਤਰ 'ਚ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੂੰ ਆਹ ਫਲਾਨਾ ਅਰਜੀ ਦੇ ਕੇ ਆਇਆ ਸੀ, ਇਹ ਤੇਰਾ ਡਿਪਾਰਟਮੈਂਟ ਨੂੰ ਭੇਜਤਾ, ਦੋ ਦਿਨਾਂ ਦੇ ਵਿੱਚ ਵਿੱਚ ਕੰਮ ਹੋ ਜਾਊਗਾ। ਜੇ ਕੋਈ ਕਾਗਜ਼ ਪੱਤਰ ਦੀ ਬਾਅਦ ਘਾਟ ਹੈ ਤੈਨੂੰ ਦੁਬਾਰੇ ਫੋਨ ਕਰਕੇ ਮੰਗਾ ਲਾਂਗੇ। ਇਸ ਕਰਕੇ ਤੂੰ ਬਿਲਕੁਲ ਨਿਸ਼ਚਿੰਤ ਰਹਿ, ਤੇਰਾ ਕੰਮ ਹੋ ਜਾਊਗਾ, ਤੂੰ ਤੈਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ। ਕਿਉਂਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ, ਉਹ ਤਾਂ ਅਸੀਂ ਢਾਣੀਆਂ 'ਚ ਵੀ ਜਾਂਦੇ ਹਾਂ, ਡੇਰਿਆਂ 'ਚ ਵੀ ਜਾਂਦੇ ਹਾਂ, ਜਿਹੜੇ ਲੋਕ ਕਈਆਂ ਨੇ ਖੇਤਾਂ 'ਚ ਪਾਏ ਹੁੰਦੇ ਨਾ, ਸਾਡੇ ਪਿੰਡਾਂ ਵੱਲ ਕੋਠੇ ਕਹਿ ਦਿੰਦੇ ਨੇ, ਉਹ ਤਾਂ ਅਸੀਂ ਘਰ ਘਰ ਜਾਂਦੇ ਹਾਂ, ਡੋਰ ਟੂ ਡੋਰ, ਵੀ ਵੋਟਾਂ ਦਾ ਖਿਆਲ ਰੱਖਿਓ ਜੀ। ਤੇ ਜਦੋਂ ਸਰਕਾਰ ਬਣ ਜਾਂਦੀ ਉਦੋਂ ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਬਈ ਸਰਕਾਰ ਇੱਥੇ ਨਹੀਂ ਆ ਸਕਦੀ ਦੁਬਾਰੇ? ਦੁਬਾਰਾ ਸਰਕਾਰ ਤੁਹਾਡੇ ਘਰਾਂ ਦੇ ਮੂਹਰੇ ਆਊਗੀ, ਦੁਬਾਰਾ ਸਰਕਾਰ ਤੁਹਾਡੇ ਮਹੱਲੇ 'ਚ ਆਊਗੀ, ਤੁਹਾਡੇ ਮਹੱਲਿਆਂ ਕਸਬਿਆਂ। ਸਾਡੇ ਨਾਲ ਇੱਕ ਮੁੰਡਾ ਸੀਗਾ, ਦਸਵੀਂ ਕਲਾਸ 'ਚ ਫਲਾਈਂਗ ਆ ਗਈ, ਉਹਦੇ ਨਕਲ ਦਾ ਪਰਚਾ ਬਣ ਗਿਆ, ਨਕਲ ਦਾ ਕੇਸ ਪੈ ਗਿਆ। ਉਹਨੇ ਇੱਥੇ ਲਿਖ ਰੱਖਿਆ ਸੀਗਾ ਬਾਂਹ ਤੇ, ਤੇ ਉਹ ਗਿਆ ਲੀਡਰ ਕੋਲੇ, ਹੁਣ ਹੀ ਪੱਚੀ ਤੀਹ ਸਾਲ ਪਹਿਲਾਂ ਦੀ ਗੱਲ ਹੈ, ਵੀ ਵੀ ਜਨਾਬ ਜੀ ਐਮ ਐਲ ਏ ਕੋਲ ਗਿਆ, ਲੋਕਲ ਕੋਲੇ, ਉਹਦਾ ਬਾਪੂ ਜਾਣਦਾ ਹੋਣਾ, ਵੀ ਐਂ ਕਰਕੇ ਕੇਸ ਪੈ ਗਿਆ। ਉਹਨੇ ਬੋਰਡ ਦੇ ਚੇਅਰਮੈਨ ਨੂੰ ਕਿਹਾ, ਚੇਅਰਮੈਨ ਕਹਿੰਦਾ ਵੀ ਠੀਕ ਹੈ ਕੋਈ ਨਹੀਂ, ਕਹਿੰਦਾ ਹੁਣ ਕੇਸ ਤਾਂ ਪੈ ਗਿਆ, ਹੁਣ ਇਹ ਮੁੰਡੇ ਦੀ ਪੇਸ਼ੀ ਪਊਗੀ ਮੇਰੇ ਕੋਲੇ, ਇਹ ਮੈਨੂੰ ਗੱਲਾਂ ਤਿੰਨ ਕਹਿ ਦੇ, ਮੈਂ ਬਰੀ ਕਰ ਦੇਣਾ। ਇੱਕ ਤਾਂ ਇਹ ਕਹਿ ਦੇ ਮੈਂ ਕੱਲ ਪੇਪਰਾਂ ਦੀ ਤਿਆਰੀ ਕਰਨ ਵੇਲੇ ਬਾਂਹ ਤੇ ਲਿਖਿਆ ਸੀ, ਮੈਂ ਮਿਟਾਉਣਾ ਭੁੱਲ ਗਿਆ। ਇੱਕ ਕਹਿ ਦੇ ਕਿ ਜੀ ਮੈਂ ਜੋ ਇਹ ਤੇ ਲਿਖਿਆ ਹੋਇਆ ਉਹ ਚੋਂ ਪੇਪਰ 'ਚ ਕੁਝ ਆਇਆ ਵੀ ਨਹੀਂ। ਤੇ ਤੀਜਾ ਸਮਝ ਵੀ ਨਹੀਂ ਆਉਂਦੀ ਸੀ ਪੜ੍ਹਾਈ, ਮਤਲਬ ਵੀ ਜੋ ਪੜ੍ਹਿਆ ਜਾ ਸਕੇ, ਬਸ ਸਿਆਹੀ ਦੇ ਸ਼ੱਕ 'ਚ ਮੇਰੇ ਤੇ ਕੇਸ ਬਣਾ ਦੇ। ਆਹ ਤਿੰਨ ਗੱਲਾਂ ਕਹਿੰਦਾ ਕਹਿ ਦੇ, ਬਰੀ ਕਰ ਦੇਣਾ। ਉਹ ਕਹਿੰਦਾ ਠੀਕ ਹੈ ਜੀ। ਪੇਸ਼ੀ ਪੈ ਗਈ, ਚਲਿਆ ਗਿਆ ਮੁੰਡਾ। ਤੇ ਉਹਨੇ ਫੋਨ ਕੀਤਾ ਬੋਰਡ ਦੇ ਚੇਅਰਮੈਨ ਨੇ ਐਮਐਲਏ ਨੂੰ, ਕਹਿੰਦਾ ਕਿਹੜੇ ਪਿੰਡ ਦਾ? ਕਹਿੰਦਾ ਸਤੌਜ ਦਾ ਜੀ। ਉਦੋਂ ਪਿੰਡ ਮੇਰਾ ਮੇਰੇ ਕਰਕੇ ਮਸ਼ਹੂਰ ਸੀ ਕਲਾਕਾਰ ਦੇ ਕੋਲ। ਅੱਛਾ ਭਗਵੰਤ ਮਾਨ ਵਾਲਾ ਸਤੌਜ? ਕਹਿੰਦੇ ਹਾਂਜੀ। ਫਿਰ ਤਾਂ ਠੀਕ ਹੈ। ਕਹਿੰਦੇ ਕੀ ਗੱਲ ਜੀ? ਕਹਿੰਦਾ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਫੈਸਲਾ ਕੀ ਲਵਾਂ। ਉਹ ਕਹਿੰਦੇ ਕਿਵੇਂ? ਕਹਿੰਦੇ ਜਿਹੜੀਆਂ ਤਿੰਨ ਗੱਲਾਂ ਅੱਜ ਮੈਨੂੰ ਕਹਿਣੀਆਂ ਸੀ ਉਹ ਵੀ ਬਾਂਹ ਤੇ ਲਿਖ ਕੇ ਲਿਆ, ਐਂ ਲਿਆ ਲਿਖ ਕੇ ਲੈ ਗਿਆ ਜੀ, ਮੈਂ ਕੱਲ ਮਿਟਾਉਣਾ ਭੁੱਲ ਗਿਆ ਸੀ। ਐਂ ਕਹਿੰਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੇਸ ਹੋਰ ਪਾਵਾਂ ਇਹ ਤੇ ਜਾਂ ਇਹਨੂੰ ਬਰੀ ਕਰਾਂ। ਸੋ ਸਾਨੂੰ ਤਾਂ ਨਾ ਸਿਖਾਉਂਦੇ ਹੀ ਨਹੀਂ ਜੀ, ਸਾਨੂੰ ਤਾਂ ਬਾਹਾਂ ਬੂਹਾਂ ਤੇ ਲਿਖਣਾ ਹੀ ਸਿਖਾਉਂਦੇ ਨੇ ਬਸ, ਪਰਚੀ ਖਾ ਜਾਓ, ਚਾਰ ਨੰਬਰ ਘੱਟ ਆ ਜਾਣਗੇ ਯਾਰ, ਤੂੰ ਸਰੀਰ ਤਾਂ ਨਾ ਘੱਟੋ ਘੱਟ ਰਿਸਕ ਤੇ ਪਾਓ, ਪਰਚੀ ਖਾ ਗਏ।
ਪਤਾ ਨਹੀਂ ਕੀ ਸਿਖਾਈ ਗਏ ਸਾਨੂੰ ਯਾਰ। ਨਹੀਂ, ਹੁਣ ਬਦਲਾਂਗੇ, ਆਪਣੇ ਕੋਲੇ ਬਹੁਤ ਵਧੀਆ ਮੌਕਾ ਹੈ। ਹੁਣ ਆਪਾਂ ਖਾਸ ਤੌਰ ਤੇ ਜਿਹੜਾ ਗਰੀਬ ਤਬਕਾ ਹੈ ਨਾ, ਗਰੀਬ ਤਬਕਾ ਬਹੁਤ ਪੜ੍ਹਨ ਨੂੰ ਤਿਆਰ ਹੈ, ਫਸਟ ਉਹੀ ਆਉਂਦੇ ਨੇ, ਕਿਉਂਕਿ ਗਰੀਬ ਨੂੰ ਇਹ ਹੁੰਦਾ ਨਾ ਕਿ ਆਹ ਕਿਤਾਬ ਮੇਰਾ ਤੇ ਮੇਰੇ ਘਰਦਿਆਂ ਦਾ ਜੀਵਨ ਪੱਧਰ ਬਦਲ ਸਕਦੇ ਆ, ਆਹ ਕਿਤਾਬ ਜਿਹੜੀ ਹੈ ਮੇਰੀ ਜ਼ਿੰਦਗੀ ਬਦਲ ਸਕਦੀ ਹੈ। ਉਹ ਐਸ ਤਰੀਕੇ ਨਾਲ ਜਨੂਨੀ ਹੋ ਕੇ ਪੜ੍ਹਦਾ। ਜਿਹੜੇ ਪਹਿਲਾਂ ਹੀ ਏਸੀਆਂ 'ਚ ਜਾਂ ਫਿਰ ਵੱਡੀਆਂ ਗੱਡੀਆਂ 'ਚ ਜਾ ਕੇ ਪੜ੍ਹਨ ਜਾਂਦੇ ਨੇ, ਉਹ ਨਹੀਂ ਪੜ੍ਹ ਸਕਦੇ। ਉਹ ਕਿਤਾਬੀ ਕੀੜੇ ਭਾਵੇਂ ਬਣਾ ਲਓਗੇ ਉਹਨਾਂ ਨੂੰ, ਪਰ ਉਹ ਨਹੀਂ ਕਰ ਸਕਦੇ ਉਹ। ਆਹੀ ਤਾਂ ਫਰਕ ਪੈ ਗਿਆ ਹੁਣ। ਆ ਜਿਹੜੇ ਮੇਰੇ ਸਾਹਮਣੇ ਸਾਰੇ ਵਿਰੋਧੀ ਪਾਰਟੀ ਲੀਡਰ ਨੇ, ਕੋਈ ਸਰਕਾਰੀ ਸਕੂਲ 'ਚ ਨਹੀਂ ਪੜ੍ਹਿਆ ਹੋਇਆ ਚੋਂ, ਸਾਰੇ ਪਹਾੜਾਂ ਵਾਲੇ ਨੇ, ਪੰਜਾਬੀ ਨਹੀਂ ਆਉਂਦੀ, ਉਹ 'ਚ ਫਸ ਜਾਂਦੇ ਨੇ। ਫਿਰ ਪੰਜਾਬੀ ਆਉਂਦੀ ਨਹੀਂ, ਕਿਉਂਕਿ ਉੱਥੇ ਤਾਂ ਪੰਜਾਬੀ ਤਾਂ ਹੈ ਨਹੀਂ ਉਹਨਾਂ 'ਚ, ਬੋਲਣੀ ਵੀ ਨਹੀਂ ਆਉਂਦੀ, ਲਿਖਣੀ ਤਾਂ ਦੂਰ ਦੀ ਗੱਲ ਹੈ, ਉਹਦੇ ਮਤਲਬ ਨਹੀਂ ਪਤਾ ਵੀ ਕੀ ਮਤਲਬ ਨਿਕਲਦੇ ਨੇ। ਆਹੀ ਫਰਕ ਹੈ ਬਸ। ਆਪਾਂ ਸਰਕਾਰੀ ਵਾਲੇ ਹਾਂ, ਆਪਾਂ ਆਪਦੀ ਬੋਰੀ ਨਾਲ ਲੈ ਕੇ ਜਾਂਦੇ ਹੁੰਦੇ ਸੀ। ਸਰਕਾਰੀ ਸਕੂਲ ਦਾ ਤੇ ਪ੍ਰਾਈਵੇਟ ਜਿਹੜੇ ਕਨਵੈਂਟ ਨੇ ਪਹਾੜਾਂ ਵਾਲੇ ਮਹਿੰਗੇ ਸਕੂਲ, ਉਹਨਾਂ ਦਾ ਇੱਕ ਬਹੁਤ ਵੱਡਾ ਫਰਕ ਹੈ। ਮੈਂ ਕਿਤੇ ਪੱਤਰਕਾਰਾਂ ਨੂੰ ਕਹਿਤਾ ਇੱਕ ਦਿਨ, ਮੈਂ ਕਿਹਾ ਵੀ ਜੋ ਕੰਮ ਸਰਕਾਰੀ ਕਰ ਸਕਦੇ ਨੇ ਪ੍ਰਾਈਵੇਟ ਨਹੀਂ ਕਰ ਸਕਦੇ। ਕਹਿੰਦੇ ਕੀ? ਮੈਂ ਕਿਹਾ ਵੀ ਪ੍ਰਾਈਵੇਟ ਇਕੱਲਾ ਪੜ੍ਹਾਉਂਦੇ ਨੇ, ਨੰਬਰ ਆਉਂਦੇ ਨੇ, ਪਰ ਸਰਕਾਰੀ ਨਾ ਪਰਸਨੈਲਿਟੀ ਡਿਵੈਲਪਮੈਂਟ ਕਰਦੇ ਆ, ਬੰਦੇ ਨੂੰ ਬਹੁਤ ਕੁਝ ਸਿਖਾਉਂਦੇ ਆ ਪੜ੍ਹਾਈ ਤੋਂ ਬਿਨਾਂ ਵੀ। ਕਹਿੰਦੇ ਕੀ ਮਤਲਬ? ਮੈਂ ਸਭ ਤੋਂ ਪਹਿਲਾਂ ਦੇਖੋ, ਸਰਕਾਰੀ ਸਕੂਲ ਫੈਸਲਾ ਲੈਣ ਦੀ ਸ਼ਕਤੀ ਪੈਦਾ ਕਰਦੇ ਆ ਸਰਕਾਰੀ ਸਕੂਲ। ਕਹਿੰਦੇ ਕਿਵੇਂ? ਮੈਂ ਘਰੋਂ ਚੱਲ ਪੈਂਦੇ ਆ, ਬਾਅਦ 'ਚ ਇਹ ਫੈਸਲਾ ਕਰਨਾ ਹੁਣ ਘਰੋਂ ਤਾਂ ਚੱਲ ਪਿਆ, ਅੱਜ ਸਕੂਲ ਜਾਣਾ ਹੈ ਜਾਂ ਨਹੀਂ ਜਾਣਾ। ਕਿੱਡਾ ਵੱਡਾ ਫੈਸਲਾ ਹੈ ਜੀ, ਦੇਖੋ ਆਪ ਹੀ ਲੈਣਾ ਤੁਸੀਂ, ਠੀਕ ਹੈ ਨਾ। ਪ੍ਰਾਈਵੇਟ ਥੋੜੀ ਹੋ ਜਾਊਗਾ, ਉਹ ਤਾਂ ਫੋਨ ਆ ਜਾਊਗਾ ਉਹਦੀ ਘਰੇ ਵੀ ਤੁਹਾਡਾ ਬੱਚਾ ਆਇਆ ਨਹੀਂ। ਸੇ ਕੰਮ ਕੱਲਾ ਸਰਕਾਰੀ ਕਰ ਸਕਦਾ। ਦੂਜਾ ਫਿਰ ਸਰਕਾਰੀ ਸਕੂਲ ਚਲੇ ਗਏ, ਜਾ ਕੇ ਫਿਰ ਇਹ ਫੈਸਲਾ ਲੈਣਾ ਅੱਜ ਅੱਧੀ ਛੁੱਟੀ ਵੇਲੇ ਭੱਜਣਾ ਜਾਂ ਅੱਠਵੇਂ ਪੀਰੀਅਡ 'ਚ ਭੱਜਣਾ। ਇਹ ਵੀ ਫੈਸਲਾ ਬੜਾ ਔਖਾ ਹੈ। ਫਿਰ ਰਾਜਨੀਤਿਕ, ਲੋਕਤੰਤਰਿਕ ਜਾਂ ਡੈਮੋਕ੍ਰੇਸੀ ਬਹੁਤ ਸਿਖਾਉਂਦਾ ਸਕੂਲ। ਫਿਰ ਇਹ ਫੈਸਲਾ ਕਰਨਾ ਇਕੱਲੇ ਨੇ ਭੱਜਣਾ ਜਾਂ ਦੋ ਚਾਰ ਨਾਲ ਲੈ ਲਈਏ, ਬਹੁਮਤ ਹੋ ਜੇ। ਇਹ ਬਹੁਤ ਵੱਡੀ ਪ੍ਰਸ਼ਨ, ਇਹ ਸਰਕਾਰੀ ਪ੍ਰਾਈਵੇਟ 'ਚ ਨਹੀਂ ਸਿਖਾ ਸਕਦੇ। ਫਿਰ ਉਹ ਤੋਂ ਬਾਅਦ ਇਹ ਫੈਸਲਾ ਕਰਨਾ ਸਾਰੀ ਛੁੱਟੀ ਵੇਲੇ ਕੁੱਟਣਾ ਕੌਣ ਹੈ, ਤੇ ਇਹ ਵੀ ਦੇਖਣਾ ਉਹਦੇ ਨਾਲ ਕਿੰਨੇ ਨੇ, ਜੇ ਉਹਦੇ ਨਾਲ ਜ਼ਿਆਦੇ ਨੇ ਫਿਰ ਇਹ ਵੀ ਦੇਖਣਾ ਭੱਜਣਾ ਕਿੱਧਰ ਦੀ ਹੈ। ਕਿੰਨੀਆਂ ਚੀਜ਼ਾਂ ਸਿਖਾਉਂਦਾ ਸਰਕਾਰੀ ਸਕੂਲ ਯਾਰ। ਪ੍ਰਾਈਵੇਟ ਵਾਲਿਆਂ 'ਚ ਇਕੱਲਾ ਪੜ੍ਹਾਈ ਜਾਓ ਪੜ੍ਹਾਈ ਜਾਓ।
ਸੋ ਜ਼ਿੰਦਗੀ 'ਚ ਸਿਆਣੇ ਕਹਿੰਦੇ ਆ, ਟਰੱਕਾਂ ਤੇ ਵੀ ਲਿਖਿਆ ਹੁੰਦਾ, ਅਕਲ ਬਦਾਮ ਖਾ ਕੇ ਨਹੀਂ, ਧੱਕੇ ਖਾ ਕੇ ਆਉਂਦੀ ਹੈ। ਪ੍ਰੈਕਟੀਕਲ ਤੁਹਾਨੂੰ ਜ਼ਿਆਦਾ ਸਿਖਾਉਂਦਾ ਹੈ ਥਿਉਰੀ ਨਾਲੋਂ, ਥਿਉਰੀ ਨਾਲੋਂ ਪ੍ਰੈਕਟੀਕਲ ਜ਼ਿਆਦਾ ਸਿਖਾਉਂਦਾ ਹੈ। ਜਿੰਨਾ ਤੁਸੀਂ ਘੁੰਮਦੇ ਹੋ, ਜਿੰਨਾ ਤੁਸੀਂ ਜਾਂਦੇ ਹੋ, ਤੁਹਾਨੂੰ ਉਹ ਹੋਰ ਧੋਖੇ ਹੋਣਗੇ ਦੋ ਚਾਰ ਤੁਹਾਡੇ ਨਾਲ, ਉੱਥੋਂ ਹੀ ਤਾਂ ਸਿੱਖੋਗੇ। ਫਿਰ ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਫਿਰ ਗਲਤੀ ਕੰਮ ਦੌਰਾਨ ਹੁੰਦੀ ਹੈ, ਹੋ ਜਾਂਦੀ ਹੈ, ਠੀਕ ਕਰ ਲਓ ਉਹਨੂੰ। ਫਿਰ ਹੁਣ ਗਲਤੀ ਵੀ ਤਾਂ ਉਹੀ ਕਰੂ ਜਿਹੜਾ ਕੰਮ ਕਰੂ। ਘਰੇ ਬੈਠੇ ਤੋਂ ਕੀ ਗਲਤੀ ਹੋ ਜਾਊਗੀ ਜੀ? ਸੋ ਆ ਜਿਹੜੇ ਹੁਣ ਪੈਦਾ ਜਿਹੜੇ ਲੀਡਰ ਨੇ, ਇਹਨੂੰ ਪਿੰਡਾਂ ਦੇ ਸਮੱਸਿਆ ਹੀ ਨਹੀਂ ਪਤਾ। ਹੁਣ ਜੇ ਡਾਕਟਰ ਨੂੰ ਪਤਾ ਹੀ ਨਾ ਹੋਵੇ ਕਿ ਬਿਮਾਰੀ ਕੀ ਹੈ, ਇਲਾਜ ਕੀ ਕਰੂਗਾ? ਨਾ ਉਹਨਾਂ ਨੂੰ ਗਰੀਬ ਦਾ ਘਰ ਦਾ ਪਤਾ ਨਕਸ਼ਾ ਵੀ ਵੀ ਸਿਰ ਦੇ ਵਾਲ ਝੜ ਗਏ ਮਾਵਾਂ ਭੈਣਾਂ ਦੇ, ਖਾਸ ਤੌਰ ਤੇ ਐਸਸੀ ਦਲਿਤ ਭਾਈਚਾਰੇ ਦੀਆਂ ਮਾਵਾਂ ਭੈਣਾਂ ਦੇ ਵਾਲ ਝੜ ਗਏ ਸਿਰ ਦੇ। ਇੰਨੂ ਰੱਖਿਆ ਹੁੰਦਾ ਇੱਥੇ, ਇੰਨੂ ਕਹਿੰਦੇ ਆ ਸਾਡੇ ਇਲਾਕੇ 'ਚ ਉਹਨੂੰ। ਸਵੇਰੇ ਗੋਹੇ ਵਾਲਾ ਬੱਠਲ ਜਾਂ ਕੂੜੇ ਵਾਲਾ ਬੱਠਲ, ਤਸਲਾ ਕਹਿੰਦੇ ਆ ਤੁਹਾਡੇ ਕਿ ਨਹੀਂ। ਦੁਪਹਿਰੇ ਲੱਕੜਾਂ ਦੀ ਭਰੀ ਜਿਹੜੀ ਸ਼ਾਮ ਨੂੰ ਰੋਟੀ ਬਣਾਉਣੀ ਹੈ, ਸ਼ਾਮ ਨੂੰ ਚਰੀ ਜਾਂ ਬਰਸੀਮ ਦਾ ਬਰਸੀਮ ਦੀ ਪੰਡ ਜਿਹੜੇ ਪਸ਼ੂਆਂ ਨੂੰ ਲੈ ਕੇ ਆਉਣੇ। ਹਰ ਵਕਤ ਸਿਰ ਤੇ ਕੋਈ ਨਾ ਕੋਈ ਪੰਡ, ਕੋਈ ਨਾ ਕੋਈ ਭਾਰ ਪਿਆ ਰਹਿੰਦਾ। ਇਹ ਜਾਣਦੇ ਨੇ? ਇਹ ਤਾਂ ਜਾਣਨ ਨਾ ਜੇ ਆਪ ਦਿਹਾੜੀ ਕਰਨ, ਕਿਸੇ ਨੂੰ ਦਿਹਾੜੀ ਵਾਸਤੇ ਪੁੱਛਣ ਗਏ ਹੋਣ, ਜਾਂ ਕਦੇ ਆਪ ਕਣਕ ਵੱਢੀ ਹੋਵੇ ਜਾਂ ਹੱਥੀਂ ਝੋਨਾ ਲਾਇਆ ਹੋਵੇ। ਇਹਨਾਂ ਨੂੰ ਕੀ ਪਤਾ ਗਰੀਬੀਆਂ ਕੀ ਹੁੰਦੀਆਂ ਨੇ? ਇੱਕ ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜਣ ਲੱਗ ਗਏ, ਕੱਲੀ ਚਿੜੀ ਸੀ, ਚੁੰਝ ਦੇ ਵਿੱਚ ਪਾਣੀ ਭਰਿਆ ਕਰੇ ਛੱਪੜ 'ਚੋਂ, ਅੱਗ ਤੇ ਪਾ ਦਿਆ ਕਰੇ, ਫਿਰ ਪਾਣੀ ਭਰਿਆ ਕਰੇ ਚੁੰਝ 'ਚ, ਅੱਗ ਤੇ ਪਾਇਆ ਕਰੇ, ਫਿਰ ਪਾਣੀ ਭਰਿਆ ਅੱਗ ਤੇ। ਪੰਦਰਾਂ ਵੀਹ ਵਾਰ ਜਦੋਂ ਇਦਾਂ ਕੀਤਾ ਕਿ ਚੁੰਝ 'ਚ ਪਾਣੀ ਭਰ ਕੇ ਛੱਪੜ 'ਚੋਂ ਅੱਗ ਤੇ ਪਾਇਆ ਕਰੇ, ਤਾਂ ਦੂਜੇ ਜਾਨਵਰ ਹੱਸਣ ਲੱਗੇ, ਮਜ਼ਾਕ ਕਰਨ ਲੱਗੇ। ਉਹ ਕਹਿੰਦੇ, ਚਿੜੀਏ ਕਮਲੀ ਐ, ਭੋਲੀ ਐ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ, ਭੱਜਣ ਦੀ ਕਰ, ਭੱਜ ਜਾ। ਉਹ ਕਹਿੰਦੀ, ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਤਾਂ ਤੁਹਾਡਾ ਨਾਮ ਤਮਾਸ਼ਾ ਦੇਖਣ ਵਾਲਿਆਂ 'ਚ ਤੇ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ। ਕੋਸ਼ਿਸ਼ ਤਾਂ ਕਰੋ। ਜੇ ਭਗਤ ਸਿੰਘ ਹੋਰੀ ਕਹਿੰਦੇ ਆਪਾਂ ਕੀ ਲੈਣਾ, ਆਪਾਂ ਕਹਿੰਦੇ ਨੇ ਆਮ ਤੌਰ ਤੇ ਰਾਜਨੀਤੀ ਬਾਰੇ, ਚਲੋ ਆਪਾਂ ਕੀ ਲੈਣਾ, ਕਿਉਂ ਨਹੀਂ ਲੈਣਾ ਬਈ? ਹਰ ਗੱਲ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ। ਤੁਹਾਡੇ ਚੁੱਲ੍ਹੇ ਦੀ ਅੱਗ ਰਾਜਨੀਤੀ ਡਿਸਾਈਡ ਕਰਦੀ ਹੈ ਕਿ ਅੱਜ ਬਲਣੀ ਹੈ, ਕਿੰਨੀ ਮਹਿੰਗੀ ਬਲਣੀ ਹੈ, ਕਿੰਨੀ ਸਸਤੀ ਬਲਣੀ ਹੈ, ਇਹ ਰਾਜਨੀਤੀ ਡਿਸਾਈਡ ਕਰਦੀ ਹੈ। ਤੇ ਆਪਾਂ ਰਾਜਨੀਤੀ ਤੋਂ ਮੂੰਹ ਕਿਉਂ ਮੋੜਦੇ ਹਾਂ ਬਈ, ਵੀ ਚਲ ਛੱਡ ਪਰੇ, ਆਪਾਂ ਕੀ ਲੈਣਾ? ਕਿਉਂ ਨਹੀਂ ਲੈਣਾ? ਆਓ ਰਾਜਨੀਤੀ ਚ ਆਓ, ਰਾਜਨੀਤੀ ਚ ਆ ਕੇ ਆਪ ਆਪ ਬੈਠੋ। ਆਪ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਜੇ ਕਿਸੇ ਫਸਲ ਨੂੰ ਸੁੰਡੀ ਲੱਗ ਜੇ, ਕੋਈ ਸਪਰੇਅ ਕਰਨ ਪਰ ਕਰਨੀ ਪੈ ਜੇ ਤਾਂ ਬਾਹਰੋਂ ਡਲੇ ਮਾਰ ਕੇ ਜਾਂ ਰੋੜੇ ਮਾਰ ਕੇ ਥੋੜੀ ਹੋਊਗਾ। ਸਪਰੇਅ ਵੀ ਬਾਹਰ ਕਰ ਕਰ ਕਰੀ ਜਾਓਗੇ ਤਾਂ ਵੀ ਨਹੀਂ ਕੁਝ ਹੁੰਦਾ। ਢੋਲੀ ਮੋਢੇ ਤੇ ਰੱਖ ਕੇ ਸਪਰੇਅ ਵਾਲੀ ਅੰਦਰ ਵੜਨਾ ਪੈਂਦਾ, ਅੰਦਰ। ਗਟਰ ਸਾਫ਼ ਕਰਨਾ ਤਾਂ ਗਟਰ ਦੇ ਵਿੱਚ ਉਤਰਨਾ ਪੈਂਦਾ, ਬਾਹਰੋਂ ਰੌਲਾ ਪਾ ਕੇ ਨਹੀਂ ਹੁੰਦਾ ਕੰਮ। ਸੋ ਇਸ ਕਰਕੇ ਜਦੋਂ ਮੈਂ ਛੱਡਿਆ, ਮੈਨੂੰ ਮੈਨੂੰ ਵੀ ਲੱਗੇ ਕਹਿਣਾ, ਹੁਣ ਵੀ ਕਈ ਵਾਰੀ ਮੈਨੂੰ ਮੇਰੇ ਕਦਾ ਕਹੀ ਦਿੰਦਾ, ਮੇਰੇ ਵਰਗੇ ਕਮਲੇ ਨੂੰ ਇੱਕ ਬੰਦਾ ਕਹਿੰਦਾ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਫਿਰ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ।